NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ,
ਕੰਮਕਾਰ ਹੁੰਦੇ ਰਹਿਣਗੇ।
ਨਹੀਂਓ ਨਾਲ ਜਾਣੇ ਤੇਰੇ ਪੈਸੇ ਧੇਲੇ,
ਕੰਮਕਾਰ ਹੁੰਦੇ ਰਹਿਣਗੇ।
ਆ ਜਾਓ ਚੱਲੀਏ ਜੋਗੀ।
ਉੱਪਰ ਤੋਂ ਮੈਂ ਠੇਕੇ ਤੇ ਜ਼ਮੀਨ ਲਈ ਹੋਈ ਸੀ। ਇਹ ਲਗਭਗ ਢਾਈ ਕਿੱਲੇ ਮੇਰੇ ਜਲੇ ਆ। ਇਹ ਕਣਕ ਭੱਜ ਗਈ, ਕਣਕ ਵੱਢੀ ਹੋਈ ਸੀ। ਢਾਈ ਕਿੱਲੇ ਨਾੜ ਦੇ ਜਲੇ ਆ, ਦੋ ਕਿੱਲੇ ਇੱਕ ਬੰਦੇ ਦੇ ਜਲੇ ਆ ਮਹਿੰਗਾ ਸਿੰਘ ਦੇ, ਦੋ ਕਿੱਲੇ ਜਲੇ ਆ ਕੁਲਦੀਪ ਕੁਲਦੀਪ ਸਿੰਘ ਦੇ ਨਾੜ ਦੇ ਉਹ ਵੀ, ਤੇ ਬਾਕੀ
ਦੋ ਕਨਾਲ ਭੁੱਗੋ ਦੀ ਕਣਕ ਜਲ ਗਈ।
ਹੈਂ?
ਭੁੱਗੋ ਦੀ ਕਣਕ ਦੋ ਕਨਾਲ ਜਲ ਗਈ।
ਤੇ ਦੋ ਖੇਤ ਦੋ ਕਨਾਲਾਂ ਜਲੀ ਉਹ।
ਦੋ ਕਨਾਲ, ਦੋ ਕਨਾਲ।
ਕੇਸਰ ਕੇਸਰ ਦੇ।
ਕੇਸਰ ਦੀ ਹੈ, ਤੇ ਉਹਦੀ ਦੋ ਕਨਾਲ ਕਣਕ ਜਲ ਗਈ ਤੇ ਬਚਾਅ ਹੋ ਗਿਆ। ਬਾਕੀ ਉਹਦਾ ਖੜੀ ਕਣਕ ਉਹ ਜਿਹੜੀ ਸੀ ਨਾ, ਉੱਥੇ ਚਲੇ ਗਏ ਗੱਡੀ ਲੈ ਕੇ ਆਪਣੇ ਟੈਂਕੀ, ਸਾਡੇ ਝਿੜੀ ਹੈਗੀ ਸੀ ਪਾਣੀ ਵਾਲੀ ਟੈਂਕੀ, ਉਹ ਮੁੰਡੇ ਲੈ ਕੇ ਜਦੋਂ ਭਰ ਕੇ ਚਲੇ ਗਏ ਲੈ ਕੇ ਉੱਥੇ, ਤਾਂ ਬਚਾਅ ਹੋ ਗਿਆ। ਆ ਗੱਡੀ ਹੁਣ ਪਹੁੰਚੀ ਸਾਡੇ ਕੋਲ।
ਫਾਇਰ ਬ੍ਰਿਗੇਡ ਉਦੋਂ ਮੌਕੇ ਤੇ ਆਈ ਨਹੀਂ?
ਇਹ ਆਉਂਦੀ ਨਹੀਂ। ਇਹ ਤੈਨੂੰ ਮੈਂ ਦੱਸਦਾ ਨਾ, ਫੈ- ਇਹ ਜਿਹੜੇ ਗੱਡੀ ਵਾਲੇ ਆ ਜ਼ਿਆਦਾ ਆਉਂਦੇ, ਜ਼ਿਆਦਾ ਅੱਗ ਬੁਝ ਜਾਂਦੀ ਆ। ਆ ਹੁਣ ਆ ਗੱਡੀ ਭਰ ਕੇ ਹੁਣ ਉਹ ਪਾਣੀ ਉੱਤੇ ਸਿੱਟੀ ਜਾਂਦੇ ਪਰੇ ਜਿੱਥੇ ਅੱਗ ਬੁਝਾਤੀ ਆ।
ਅੱਗ ਬੰਦ ਹੋਈ ਹੋਆ।
ਅੱਗ ਬੰਦ ਬੰਦ ਹੋਈ ਹੋਈ ਹੁਣ ਹੁਣ ਆਏ ਪਰ ਗੱਡੀ ਭਰ ਕੇ।
ਉਹ ਪਿੰਡ ਦੇ ਨੌਜਵਾਨਾਂ ਨੇ ਟਰੈਕਟਰਾਂ ਨਾਲ ਬੜੀ ਮਦਦ ਕੀਤੀ।
ਟਰੈਕਟਰ ਨਾਲ ਆਪਣੇ ਹੱਥੀਂ ਪਾਣੀ ਟੈਂਕੀ ਸਾਡੇ ਪਿੰਡ ਹੈਗੀ ਆ, ਉਹ ਭਰ ਕੇ ਲਿਆ ਲਿਆ ਕੇ ਤਾਂ ਉਹ ਬੁਝਾਈ ਆ।
ਮਹਾਲੋਂ ਤੋਂ ਬੰਦੇ ਆਏ, ਹਰਪ੍ਰੀਤ ਦਾ ਮੁੰਡਾ।
ਮਹਾਲੋਂ ਤੋਂ ਵੀ ਟਰੈਕਟਰ ਲੈ ਕੇ ਆਇਓ ਸੀ।
ਹਰਪ੍ਰੀਤ ਦਾ ਮੁੰਡਾ।
ਕੱਲ ਲੱਗੀ ਅਲਾਚੌਰ, ਉੱਥੇ ਕੋਈ ਐਡੇ ਬੰਦੇ ਨਹੀਂ ਗਏ, ਬਹੁਤ ਦੂਰ ਤੇ ਆ ਕੇ ਆ ਕੇ ਬਕਾਪੁਰ ਤੋਂ ਚੱਲ ਕੇ ਅਲਾਚੌਰ ਤੇ ਲੰਘ ਗਈ ਗਾਂ, ਅਲੀਪੁਰ ਦਾ ਹੀ ਅੱਗ ਚਲੇ ਗਈ ਕੱਲ। ਉੱਥੇ ਨੁਕਸਾਨ ਜਿਹੜਾ ਹੋਇਆ ਕਣਕ ਦਾ ਵੀ ਹੋਇਆ ਤੇ ਨਾੜ ਦਾ ਵੀ ਬਹੁਤ।
ਅੱਜ ਵੀ ਤੁਹਾਡਾ ਨੁਕਸਾਨ ਕਾਫੀ ਹੋਇਆ।
ਫੈਂਸੀ ਜਿਹੜੀ ਆਈ ਆ ਨਾ ਅੱਗ-
ਝੋਨੇ ਦੀ ਪਰਾਲੀ ਨੂੰ ਅੱਗ ਲੱਗ ਜਾਂਦੀ ਆ ਤਾਂ ਪ੍ਰਸ਼ਾਸਨ ਵੀ ਆ ਜਾਂਦਾ ਨਾ, ਸੈਟਲਾਈਜ਼ਰ ਵੀ ਕੰਮ ਬਹੁਤ ਕਰਦੇ ਸਰਕਾਰ ਦੇ।
ਹਾਂ। ਉਹ ਕਹਿੰਦਾ ਸਾਨੂੰ ਲੱਗੀ ਵੀ ਭੀਣ ਚ ਅੱਗ ਲੱਗੀ ਹੋਈ ਆ। ਉਹ ਦੇਖਦੇ ਦੇਖਦੇ ਅੱਠ ਮੁੰਡੇ ਆਏ ਸਾਡੇ ਕੋਲ। ਉਹ ਕਹਿੰਦੇ ਉਹ ਬੰਦੇ ਦੇਖੋ ਟਰੈਕਟਰ ਕਹਿੰਦਾ ਲੈ ਕੇ ਮੋਹਰੇ ਹੈ ਹੀ ਕੋਈ ਨਹੀਂ ਉੱਥੇ, ਇੱਕ ਮੁੰਡਾ ਦਾ ਟਰੈਕਟਰ ਆ ਜਿਹੜਾ ਜਿੰਨ ਭਜਾਈ ਉੱਥੇ, ਤੇ ਉਸ ਕਰਕੇ ਅੱਗ ਮੈਂ ਨਹੀਂ ਉੱਥੇ ਬਹੁਤ ਜ਼ੋਰ ਨਾਲ ਅੱਗ ਜਾ ਕੇ ਬਕਾਪੁਰ ਤੋਂ ਤੁਰ ਕੇ ਗੋਲੇਵਾਲ ਦੀ ਟੱਪ ਕੇ ਅਲਾ ਚੌੜ ਦੇ ਮ- ਕੰਧਾਂ ਤੱਕ ਚਲੇ ਗਈ।
ਠੀਕ ਹੈ।
ਉੱਥੇ ਵਿੱਚੇ ਕਣਕ ਜਲਦੀ ਚਲੇ ਗਈ, ਵਿੱਚੇ ਹੀ ਨਾੜ ਜਲਦਾ ਸੀ।
ਪਿੰਡ ਰਸੂਲਪੁਰ ਦੇ ਸਰਪੰਚ ਸਰਦਾਰ ਮਿਹਰ ਸਿੰਘ ਨ- ਮਿਹਰਬਾਨ ਸਿੰਘ ਨਾਲ, ਜਿਨ੍ਹਾਂ ਨੇ ਅੱਜ ਅੱਗ ਬੁਝਾਉਂਦਿਆਂ ਉਹਨਾਂ ਦੇ ਸੱਟਾਂ ਵੀ ਲੱਗੀਆਂ, ਤੇ ਆਓ ਜਿਨ੍ਹਾਂ ਨੇ ਅੱਖੀਂ ਦੇਖਿਆ ਔਰ ਉਹਨਾਂ ਨੇ ਹੱਥੀਂ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਨਾਲ ਨੌਜਵਾਨਾਂ ਨੂੰ ਲਿਆ, ਉਹਨਾਂ ਨਾਲ ਗੱਲ ਕਰਦੇ ਆ। ਮਿਹਰਬਾਨ ਸਿੰਘ ਰਸੂਲਪੁਰ ਜੀ।
ਪ੍ਰਸ਼ਾਸਨ ਦੀਆਂ ਤਾਰਾਂ, ਬਿਜਲੀ ਮਹਿਕਮੇ ਦੀਆਂ ਢਿੱਲੀਆਂ ਤਾਰਾਂ ਟੁੱਟ ਕੇ ਇਹ ਅੱਗ ਲੱਗੀ ਆ ਤੇ ਪ੍ਰਸ਼ਾਸਨ ਦਾ ਕੋਈ ਬੰਦਾ ਮੌਕੇ ਸਿਰ ਨਹੀਂ ਪਹੁੰਚਦਾ। ਆਮ ਲੋਕਾਂ ਨੇ ਘਰਾਂ ਚੋਂ ਪਾਣੀ ਦੀਆਂ ਬਾਲਟੀਆਂ ਲਿਆ ਲਿਆ ਕੇ ਬਹੁਤ ਵੱਡਾ ਨੁਕਸਾਨ ਹੋਣਾ ਸਾ। ਕਣਕ ਬਹੁਤ ਖੜੀ ਸੀ, ਅੱਠ ਦਸ ਖੇਤ ਕਣਕ ਦੇ ਵੀ ਨਾਲ ਖੜੇ ਸੀ, ਕਣਕ ਦੇ ਵਿੱਚ ਅੱਗ ਵੜ ਗਈ ਸੀ। ਬੜੇ ਹੱਥ ਵਾਲੇ ਪੰਪਾਂ ਦੇ ਨਾਲ, ਬੈਟਰੀ ਵਾਲੇ ਪੰਪਾਂ ਨਾਲ ਬੜੀ ਜੱਦੋ-ਜਹਿਦ ਕਰਕੇ ਅਸੀਂ ਅੱਗ ਬੁਝਾਈ ਆ। ਹੁਣ ਪ੍ਰਸ਼ਾਸਨ ਨੂੰ ਪਤਾ ਨਹੀਂ ਕੀ ਗੱਲ ਆ, ਜਾਂ ਝੋਨੇ ਦੀ ਪਰਾਲੀ ਨੂੰ ਅਸੀਂ ਜ਼ਿਮੀਂਦਾਰ ਅੱਗ ਲਾਉਂਦੇ ਤਾਂ ਝੱਟ ਆ ਕੇ ਸਾਡੇ ਸਿਰਹਾਣੇ ਖੜ ਜਾਂਦੇ ਸੀਗੇ, ਫਾਇਰ ਬ੍ਰਿਗੇਡ ਵੀ ਪਾਣੀ ਬੁਝਾਉਣ ਵਾਲੇ ਛੇਤੀ ਆ ਜਾਂਦੇ। ਹੁਣ ਉਹ ਵੀ ਜਦ ਅੱਗ ਬੁਝ ਗਈ ਆ ਤਾਂ ਹੁਣ ਆਏ ਆ। ਕੋਈ ਵੀ ਪ੍ਰਸ਼ਾਸਨ ਦਾ ਬੰਦਾ ਕੋਈ ਵੀ ਮੌਕੇ ਸਿਰ ਆ ਕੇ ਕਿਸੇ ਜ਼ਿਮੀਂਦਾਰ ਦੀ ਕੋਈ ਮਦਦ ਨਹੀਂ ਕਰਦਾ।
ਫਾਇਰ ਬ੍ਰਿਗੇਡ ਕਿੰਨੀ ਦੇਰ ਬਾਅਦ ਆਈ ਹੈ?
ਡੇਢ ਘੰਟੇ ਬਾਅਦ ਆਈ ਆ, ਡੇਢ ਘੰਟੇ ਬਾਅਦ ਆਈ ਆ।
ਹੂੰ।
ਅੱਗ ਲੱਗੇ ਹੁਣ ਐਨ ਜਾਂ ਸਾਰੇ ਬੁਝ ਗਏ ਸੀ। ਆਪਣੀ ਪਾਣੀ ਵਾਲੀ ਟੈਂਕੀ ਪਿੰਡ ਮਾਰਕਪੁਰ ਤੋਂ ਲਿਆ ਕੇ ਉਹਦੇ ਨਾਲ ਟਰੈਕਟਰਾਂ ਨਾਲ ਵਾਹ ਵਹੀਆ ਕਰਕੇ ਮਸੀਂ ਬਚਾਅ ਕੀਤਾ। ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੇ ਮੌਕੇ ਤੇ ਨਾ ਇੰਨੇ ਜੱਦੋ ਜਹਿਦ ਕਰਦੇ।
ਗੁਜਰਾਂ ਡੇਰਾ ਦੇ ਕੋਲ।
ਗੁੱਜਰਾਂ ਦਾ ਡੇਰਾ ਸੀ, ਉਹਨੂੰ ਹਰ ਸਾਲ ਹੀ ਉੱਥੇ ਤੱਕ ਅੱਗ ਪਹੁੰਚ ਜਾਂਦੀ, ਐਤਕੀ ਉੱਥੇ ਪਹੁੰਚ ਗਏ ਸੀ, ਮਸੀਂ ਬਚਾਅ ਹੋਇਆ ਉੱਥੇ। ਉੱਧਰ ਆ ਮਾਰਕਪੁਰ ਪਿੰਡ ਬਿਲਕੁਲ ਐਨ ਲਾਗੇ ਸੀਗਾ, ਉਹਦੇ ਨਾਲ ਨਾਲ ਕਣਕ ਬਹੁਤ ਖੜੀ ਸੀ, ਉੱਧਰਲੇ ਪਾਸੇ ਵੀ ਬਚਾਅ ਹੋ ਗਿਆ ਕਿ ਹਵਾ ਦਾ ਰੁੱਖ ਦੂਜੇ ਪਾਸੇ ਨੂੰ ਬਦਲਣਾ ਕਰਕੇ ਬਚਾਅ ਹੋ ਗਿਆ। ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਆ ਕੇ ਹੁਣ ਬਾਤ ਪੁੱਛਦਾ। ਜਾਂ ਜ਼ਿਮੀਂਦਾਰ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਫਿਰ ਧੜਾ ਧੜ ਪਰਚੇ ਕਰਦੀ ਸਰਕਾਰ ਵੀ ਆ ਜੀ ਅੱਗ ਲਾਣੇ ਤੁਸੀਂ ਪਰਾਲੀ। ਹੁਣ ਨਹੀਂ ਸਰਕਾਰ ਨੂੰ ਪਤਾ ਵੀ ਅਸੀਂ ਕੀ ਕਰਨਾ।
ਸਿਰਫ ਤਾਰਾਂ ਢਿੱਲੀ।
ਪਾਕਿਸਤਾਨ ਵੰਦੇ ਵੰਦੇ ਭਾਰਤ ਮਾਤਾ ਕੀ ਭਾਰਤ ਮਾਤਾ ਕੀ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਵੰਦੇ
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।
पहलगाम के शहीदों को लाल सलाम, लाल सलाम, लाल सलाम, लाल सलाम। पहलगाम के शहीदों को लाल सलाम, लाल सलाम, लाल सलाम। वंदे मातरम, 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 वंदे मातरम।
भारत माता की
जय, भारत माता की जय।
पाकिस्तान मुर्दाबाद, पाकिस्तान मुर्दाबाद, पाकिस्तान मुर्दाबाद, पाकिस्तान मुर्दाबाद।
भारत माता की जय। वंदे मातरम, वंदे मातरम, वंदे मातरम, वंदे मातरम। भारत माता की जय।
Kashmir to Kanyakumari India.
Bharat एक है, एक रहेगा, महान है।
महान है,
भारत माता की जय, भारत माता की जय, भारत माता की जय, भारत माता की जय। वंदे मातरम, वंदे मातरम, वंदे मातरम, वंदे मातरम, वंदे मातरम। भारत माता की जय, भारत माता की जय, भारत माता की जय।
S V S Nagar, Nawanshahr, in its meeting held on April twenty-fifth, two thousand twenty-five at Ram Sharanam Mandir, strongly condemned the terrorist attack at Pahal- Pahalgam, Kashmir on innocent Hindu tourists. It is heinous crime against humanity. To depict solidarity and sympathy for the aggrieved families for the sin committed, committed against them, we mark a candle light protest. It is prayed that Almighty God give peace and solo- solace to the departed soul and courage enough to the bereaved family to bear this irreparable loss. We appeal to the central government to take stringent measures to combat this Pakistan-sponsored attack on in- innocent Hindu terrorists. As a mark of respect, two minutes silence is observed.
Bharat
ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਮਾਤਾ ਕੀ ਜੈ।
ਭਾਰਤ
ਅੱਜ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਨਵਾਂਸ਼ਹਿਰ ਦੇ ਸਦੱਸਿਆ ਸਾਰੇ ਮਿਲ ਕੇ ਬਹੁਤ ਹੀ ਦੁੱਖ ਪ੍ਰਗਟ ਕਰਦੇ ਹਨ ਉਸ ਘਿਨੌਣੀ, ਉਸ ਕਾਇਰਾਨਾ ਹਰਕਤ ਤੇ ਜਿਹੜੀ ਕਿ ਅੱਤਵਾਦੀਆਂ ਨੇ ਇਨਸਾਨੀਅਤ ਦੇ ਖਿਲਾਫ, ਸਪੈਸ਼ਲੀ ਹਿੰਦੂਆਂ ਦੇ ਖਿਲਾਫ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਸਾਡੇ ਭਰਾਵਾਂ ਨੂੰ ਮੌਤ ਦੇ ਘਾਟ ਉਤਾਰ ਕੇ ਕੀਤੀ। ਅਸੀਂ ਸਮੂਹ ਸੀਨੀਅਰ ਸਿਟੀਜ਼ਨ NawanShahr ਐਸੋਸੀਏਸ਼ਨ ਨਵਾਂਸ਼ਹਿਰ ਦੁਆਬਾ ਇਸ ਘਿਨੌਣੀ, ਇਸ ਕਾਇਰਾਨਾ, ਇਸ ਘਟੀਆ ਹਰਕਤ ਦੀ ਤਹਿ ਦਿਲ ਤੋਂ ਨਿੰਦਾ ਕਰਦੇ ਹਨ ਤੇ ਉਹਨਾਂ ਆਤਮਾ ਦੀ ਸ਼ਾਂਤੀ ਲਈ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦੇ ਹਨ ਜਿਹੜੀਆਂ ਆਤਮਾਵਾਂ ਬਾਈ ਅਪ੍ਰੈਲ ਨੂੰ ਸਾਨੂੰ ਛੱਡ ਕੇ ਵਿਛੋੜਾ ਦੇ ਗਈਆਂ ਹਨ। ਪਰਮਾਤਮਾ ਉਹਨਾਂ ਪਰਿਵਾਰਾਂ 'ਚ ਸੁੱਖ, ਸ਼ਾਂਤੀ, ਮੰਗਲ, ਸਮਰਿੱਧੀ, ਵਰਿੱਧੀ ਔਰ ਤਰੱਕੀ ਵਰਤੇ ਵਰਤਾਵੇ ਤੇ ਉਹਨਾਂ ਪਰਿਵਾਰਾਂ ਨੂੰ ਅਸੀਂ ਹੌਸਲਾ ਦਿੰਦੇ ਹਾਂ ਕਿ ਸਾਰਾ ਹਿੰਦੁਸਤਾਨ ਉਹਨਾਂ ਨਾਲ ਹਰ ਵੇਲੇ ਖੜ੍ਹਾ ਹੈ। ਜਿਸ ਵੀ ਹਿੰਦੁਸਤਾਨ ਦੇ ਵਾਸੀ ਨੂੰ ਜਦੋਂ ਵੀ ਉਹ ਆਵਾਜ਼ ਦੇਣਗੇ, ਹਮੇਸ਼ਾ ਉਹਨਾਂ ਲਈ ਸਮਰਪਿਤ ਹੋਏਗਾ, ਹਮੇਸ਼ਾ ਉਹਨਾਂ ਲਈ ਹਾਜ਼ਰ ਹੋਏਗਾ, ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ। ਤੋਂ ਇੱਕ ਵਾਰੀ ਫੇਰ ਅਸੀਂ ਇਸ ਘਿਨੌਣੀ ਕਾਇਰਾਨਾ ਹਰਕਤ ਦੀ ਤਹਿ ਦਿਲ ਤੋਂ ਬਹੁਤ ਦੁੱਖ ਨਾਲ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਦਾ ਬਦਲਾ, ਪੁਰਾਣੀਆਂ ਜਿੰਨੀਆਂ ਵੀ ਵਾਰਦਾਤਾਂ ਕੀਤੀਆਂ ਇਹਨਾਂ ਨੇ, ਉਹਦਾ ਜੋ ਬਦਲਾ ਭਾਰਤ ਸਰਕਾਰ ਨੇ ਲਿੱਤਾ ਹੈ, ਉਸ ਤੋਂ ਇੱਕ ਅਲੱਗ ਤਰ੍ਹਾਂ ਦਾ ਹੀ ਬਦਲਾ ਹੋਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਨੂੰ ਕਦੀ ਸੋਚ ਵੀ ਨਾ ਸਕਣ ਕਿ ਹਿੰਦੁਸਤਾਨ 'ਚ ਆ ਕੇ, ਭਾਰਤ ਵਿੱਚ ਆ ਕੇ ਇਸ ਅੱਤਵਾਦ ਨੂੰ ਫੈਲਾਉਣਾ ਹੈ ਔਰ ਨਿਰਦੋਸ਼ ਵਿਅਕਤੀਆਂ ਦੀ ਹੱਤਿਆ।
ਆਪਾਂ ਟੂਰ ਲੈ ਕੇ ਜਾ ਰਹੇ ਹਾਂ। ਇੱਕ ਮਿੰਟ ਬਾਅਦ।
Pakistan ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਵੰਦੇ ਮਾਤਰਮ, ਵੰਦੇ ਮਾਤਰਮ! ਭਾਰਤ ਮਾਤਾ ਕੀ, ਜੈ। ਭਾਰਤ ਮਾਤਾ ਕੀ ਜੈ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ।
पहलगाम के शहीदों को लाल सलाम, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। पहलगाम ਕੇ ਸ਼ਹੀਦੋਂ ਕੋ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਵੰਦੇ ਮਾਤਰਮ, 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 ਵੰਦੇ ਮਾਤਰਮ।
ਭਾਰਤ ਮਾਤਾ ਕੀ
ਜੈ! ਭਾਰਤ ਮਾਤਾ ਕੀ ਜੈ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ!
Kashmir to Kanyakumari, India
Bharat एक है, एक रहेगा, महान है।
ਮਹਾਨ ਹੈ।
भारत माता की जय! भारत माता की जय! भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।